ਹੈ, ਸੰਦੀਪ ਗਰਾਊਂਡ ਦੇ ਵਿੱਚ ਆ ਗਿਆ।
ਇੱਕ ਤੇ ਪਹਿਲਾਂ ਮੇਰੀ ਬੇਨਤੀ ਆ, ਠੋਰ ਦੀ ਟੀਮ ਦੀ ਪਹਿਲੀ ਕੌਡੀ ਹੋ ਗਈ। ਦੋਦੇ ਵਾਲਿਆ ਆ ਵੀ ਦੋ ਕਦਮ ਚੱਲ ਕੇ ਦੀ ਸਾਈਡ ਲੈ ਵੀ ਜਗਨੰਦਨ, ਧੰਨਵਾਦ ਕਰੀਏ ਉਹਨਾਂ ਵੀਰਾਂ ਦਾ ਹੈ ਜਿਨ੍ਹਾਂ ਨੇ ਐਡਾ ਸੁਨੇਹਾ ਭੇਜਿਆ ਹੈ। ਲੈ ਵੀ ਸੰਦੀਪ ਆ ਵੀ ਦੋ ਕਦਮ ਚੱਲ ਕੇ ਸੋਹਣੇ ਹੈ। ਆਹ ਦੇਖੋ ਯਾਰੋ, ਸੰਦੀਪ ਆ ਗਿਆ ਹੈ, ਜੋ ਦੁਨੀਆ ਤੇ ਛਾ ਗਿਆ ਹੈ। ਆਹ ਦੇਖੋ ਯਾਰੋ, ਸੰਦੀਪ ਆ ਗਿਆ ਹੈ, ਜੋ ਦੁਨੀਆ ਤੇ ਛਾ ਗਿਆ ਹੈ। ਪਿਓ ਪੁੱਤ ਦੀ ਜੋੜੀ ਹੈ, ਠੱਠੀ ਭਾਈ ਪਿੰਡ ਹੈ, ਅੰਮ੍ਰਿਤ ਠੱਠੀ ਭਾਈ ਔਰ ਜਗਮੇਲ ਠੱਠੀ ਭਾਈ। ਇਹ ਸੁਨੇਹਾ ਲਾਉਂਦੇ ਹੈ ਵੀ ਆਹ ਖੇਡ ਕਬੱਡੀ ਦਾ ਉੜਨਾ ਬਾਜ ਹੈ। ਆਉਣ ਵਾਲੇ ਕੱਪਾਂ ਦੇ ਉੱਤੇ ਇਸ ਮੁੰਡੇ ਦਾ ਉਨਾਹਠ ਗਿਆਰਾਂ ਟਰੈਕਟਰ ਨਾਲ ਸਨਮਾਨ ਕੀਤਾ ਜਾਊਗਾ। ਇੱਕ ਤਾੜੀ ਲਾ ਦੇ ਜ਼ੋਰਦਾਰ। ਦੋਦੇ ਦਾ ਸੰਦੀਪ ਆ, ਠੱਠੀ ਭਾਈ ਦਾ ਜਗਮੇਲ ਕਹਿੰਦਾ, ਠੱਠੀ ਭਾਈ ਦਾ ਅੰਮ੍ਰਿਤ ਕਹਿੰਦਾ, ਪਿਓ ਪੁੱਤ ਦੀ ਜੋੜੀ। ਕਹਿੰਦੇ ਆਉਣ ਵਾਲੇ ਦਿਨਾਂ ਵਿੱਚ ਦੋਦੇ ਪਿੰਡ ਦੇ ਸੰਦੀਪ ਨੂੰ ਉਨਾਹਠ ਗਿਆਰਾਂ ਟਰੈਕਟਰ ਦਿੱਤਾ ਜਾਊਗਾ, ਉਨਾਹਠ ਗਿਆਰਾਂ
ਟਰੈਕਟਰ ਦਿੱਤਾ ਜਾਣਾ ਹੈ। ਲੈ ਵੀ ਸੰਦੀਪ, ਮੁਬਾਰਕਾਂ ਹੈ ਸਾਡੇ ਅਮਰਤ ਚੀਮੇ ਦਾ ਅਮਰੀਕਾ ਤੋਂ ਤੇ ਸਾਡੇ ਵੱਡੇ ਵੀਰ ਜਸਮੇਰ ਸਿੰਘ ਠੱਠੀ।